Ludhiana ਦੇ ਥਾਣਾ ਮੋਤੀ ਨਗਰ ਤੋਂ ਇੱਕ ਖੌਫਨਾਕ ਵੀਡੀਓ ਵਾਇਰਲ ਹੋ ਰਹੀ ਹੈ। ਇੱਕ ਵਿਅਕਤੀ ਤਲਵਾਰ ਦੇ ਨਾਲ ਮੁੰਸ਼ੀ ਦੇ ਕਮਰੇ ਵਿੱਚ ਆਂਦਾ ਤੇ ਹਮਲਾ ਕਰ ਦਿੰਦਾ ਮੁਲਾਜ਼ਮਾਂ ਤੇ।
ਵੈਰੀਫਿਕੇਸ਼ਨ ਲਈ ਬੰਦਾ ਬਿਠਾਇਆ ਸੀ ਅੰਦਰ, ਤਾਂ ਇੱਕਦਮ ਭੜਕ ਗਿਆ ਅਤੇ ਉਹ ਇੱਕਦਮ ਹੱਲਾ ਗੁੱਲਾ ਕਰਨ ਲੱਗਾ। ਉਹ ਬੰਦਾ ਮੈਂਟਲੀ ਤੌਰ 'ਤੇ ਡਿਸਟਰਬ ਸੀਗਾ, ਨਾ ਉਹਦੀ ਕੋਈ ਲੈਂਗੁਏਜ ਸਮਝ ਆਉਂਦੀ ਸੀ ਅਤੇ ਨਾ ਹੀ ਉਹਦੇ ਕੋਈ ਆਪਦੇ ਕੋਲ ਉਹਦੇ ਕੋਲ ਆਇਡੈਂਟੀ ਕਾਰਡ ਸੀਗਾ।
ਉਹਦੇ ਕੋਲ ਤਲਵਾਰ ਕਿੱਥੋਂ ਆਈ? ਅੰਦਰ ਉਸਨੇ ਇੱਕਦਮ ਹਮਲਾ ਕਿਉਂ ਕੀਤਾ? ਕਿਉਂ ਮੁਲਾਜ਼ਮਾਂ ਤੇ ਉਹਨੇ ਵਾਰ ਕੀਤੇ? Ludhiana ਦੇ ਥਾਣਾ ਮੋਤੀ ਨਗਰ ਤੋਂ ਇੱਕ ਖੌਫਨਾਕ ਵੀਡੀਓ ਵਾਇਰਲ ਹੋ ਰਹੀ ਹੈ। ਖੌਫਨਾਕ ਇਸ ਕਰਕੇ ਕਿ ਇੱਕ ਵਿਅਕਤੀ ਤਲਵਾਰ ਦੇ ਨਾਲ ਮੁੰਸ਼ੀ ਦੇ ਕਮਰੇ ਵਿੱਚ ਆਂਦਾ ਤੇ ਹਮਲਾ ਕਰ ਦਿੰਦਾ ਮੁਲਾਜ਼ਮਾਂ ਤੇ, ਔਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਇਸ ਪੂਰੇ ਮਾਮਲੇ ਤੇ ਕੀ ਆਪਣਾ ਬਿਆਨ ਦੇ ਰਹੀ ਹੈ, ਕਿਉਂਕਿ ਮੇਰੇ ਨਾਲ ਉਸੇ ਥਾਣੇ ਦੇ SHO Baljit Singh ਮੇਰੇ ਨਾਲ ਨੇ। ਇਹ ਪੂਰਾ ਮਾਮਲਾ ਕੀ ਹੈ ਜੀ? ਇੱਕ ਵੀਡੀਓ ਜਿਹੜੀ ਬਾਹਰ ਆਈ ਹੈ, ਉਸ ਦੇ ਵਿੱਚ ਇੱਕ ਵਿਅਕਤੀ ਤਲਵਾਰ ਦੇ ਨਾਲ ਹਮਲਾ ਕਰ ਰਿਹਾ ਮੁੰਸ਼ੀ ਦੇ ਉੱਤੇ, ਔਰ ਇਹ ਕੀ ਮਾਮਲਾ ਕੀ ਹੈ? ਕਿਉਂਕਿ ਅੰਦਰ ਕਿਵੇਂ ਵੜਿਆ ਉਹ ਵਿਅਕਤੀ?
ਇਹ ਐਤਵਾਰ ਦੀ ਸ਼ਾਮ ਨੂੰ ਇੱਕ ਸ਼ੱਕੀ ਬੰਦਾ ਲੈ ਕੇ ਆਏ ਸੀ ਟਰਾਂਸਪੋਰਟ ਨਗਰ ਤੋਂ ਵੈਰੀਫਿਕੇਸ਼ਨ ਲਈ, ਅਤੇ ਜਦੋਂ ਵੈਰੀਫਿਕੇਸ਼ਨ ਲਈ ਬੰਦਾ ਬਿਠਾਇਆ ਸੀ ਅੰਦਰ ਤਾਂ ਇੱਕਦਮ ਭੜਕ ਗਿਆ ਅਤੇ ਉਹ ਇੱਕਦਮ ਹੱਲਾ ਗੁੱਲਾ ਕਰਨ ਲੱਗਾ। ਕਾਫੀ ਹੱਲਾ ਗੁੱਲਾ ਕੀਤਾ ਉਹਨੇ। ਫਿਰ ਇਸਨੂੰ ਕਾਬੂ ਕਰਕੇ ਉਹਦਾ ਨਾਮ ਪਤਾ ਪੁੱਛਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਉਹ ਬੰਦਾ ਮੈਂਟਲੀ ਤੌਰ 'ਤੇ ਡਿਸਟਰਬ ਸੀਗਾ, ਨਾ ਉਹਦੀ ਕੋਈ ਲੈਂਗੁਏਜ ਸਮਝ ਆਉਂਦੀ ਸੀ ਅਤੇ ਨਾ ਹੀ ਉਹਦੇ ਕੋਈ ਆਪਦੇ ਕੋਲ ਉਹਦੇ ਕੋਲ ਆਇਡੈਂਟੀ ਕਾਰਡ ਸੀਗਾ, ਅਤੇ ਫਿਰ ਅਸੀਂ ਉਹਨੂੰ ਫੜ ਕੇ ਅੱਗੇ ਉਹਨੂੰ ਇਲਾਜ ਲਈ ਭੇਜਤਾ ਜੀ।
ਨਹੀਂ, ਤੁਸੀਂ ਉਸ ਨੂੰ ਕਿਧਰੋਂ ਲੈ ਕੇ ਆਏ ਸੀ ਕਿ ਉਹ ਥਾਣੇ ਦੇ ਅੰਦਰ ਵੜ ਆਇਆ?
ਨਹੀਂ, ਉਹਨੂੰ ਲੈ ਕੇ ਕੋਈ ਬੰਦੇ ਛੱਡ ਕੇ ਗਏ ਸੀ ਟਰਾਂਸਪੋਰਟ ਨਗਰ ਤੋਂ ਕੁਝ ਵੀ ਇਹ ਸ਼ੱਕੀ ਬੰਦਾ ਹੈ, ਉਹਦੇ ਸੰਬੰਧ 'ਚ ਬਿਠਾਇਆ ਸੀਗਾ।
ਤੇ ਉਹਦੇ ਕੋਲ ਤਲਵਾਰ ਕਿੱਥੋਂ ਆਈ? ਅੰਦਰ ਉਸਨੇ ਇੱਕਦਮ ਹਮਲਾ ਕਿਉਂ ਕੀਤਾ? ਕਿਉਂ ਮੁਲਾਜ਼ਮਾਂ ਤੇ ਉਹਨੇ ਵਾਰ ਕੀਤੇ ਤਲਵਾਰ ਦੇ ਨਾਲ?
ਵੈਸੇ ਉਹ ਮੈਂਟਲੀ ਤੌਰ 'ਤੇ ਡਿਸਟਰਬ ਸੀਗਾ ਅਤੇ ਉਹਨੂੰ ਆਪ ਖੁਦ ਉਹਨੂੰ ਨਹੀਂ ਪਤਾ ਲੱਗਦਾ ਵੀ ਉਹਦਾ ਕੀ ਨਾਮ ਪਤਾ ਹੈ, ਅਤੇ ਉੱਥੋਂ ਜੋ ਚੱਕ ਕੇ ਉਹਨੇ ਕੋਈ ਚੀਜ਼ ਸੀ ਉਹਨੇ ਲਹਿਰਾਉਣ ਲੱਗਾ।
ਪਰ ਸੁਰੱਖਿਆ ਨੂੰ ਲੈ ਕੇ ਸਵਾਲ ਨਹੀਂ ਖੜੇ ਹੁੰਦੇ? ਕਿਉਂਕਿ ਇੱਕ ਤਲਵਾਰ ਆਈ ਕਿੱਥੋਂ? ਥਾਣੇ ਦੇ ਅੰਦਰ ਪਈ ਸੀ ਇਹਦਾ ਮਤਲਬ?
ਨਹੀਂ, ਤਲਵਾਰ ਨਹੀਂ ਸੀ, ਪਰੰਤੂ ਸਾਡਾ ਹੈ ਬਕਾਇਦਾ ਸੰਤਰੀ ਲੱਗਾ ਹੁੰਦਾ, ਉਹ ਇੱਕੋ ਦਮ ਹੀ ਭੜਕ ਗਿਆ ਬੈਠਾ ਬੈਠਾ ਹੀ, ਅਤੇ ਇਸ ਲਈ ਥੋੜ੍ਹਾ ਜਿਹਾ ਕਈ ਵਾਰ।
ਫਿਰ ਉਹਨੇ ਉਹ ਤਲਵਾਰ ਕਿੱਥੋਂ ਚੱਕੀ ਅੰਦਰੋਂ?
ਤਲਵਾਰ ਅੰਦਰ ਪਈ ਸੀ, ਕਈ ਵਾਰ ਮਾਲ ਮੁਕੱਦਮਾ ਪਿਆ ਹੁੰਦਾ ਨਾਲ ਮੁਨਸ਼ੀ ਕੋਲ, ਉਹ ਹੋ ਸਕਦੀ ਹੈ।
ਉਹਦੇ ਹੱਥ ਕਿਵੇਂ ਆਈ ਫਿਰ ਜੇ ਤਲਵਾਰ ਅੰਦਰ ਪਈ ਸੀ ਤਾਂ? ਉਹ ਦੂਰ ਨਹੀਂ ਰੱਖੀ ਸੀ? ਕਿਉਂਕਿ ਜੇ ਇਹੋ ਜਿਹਾ ਤੁਹਾਨੂੰ ਲੱਗਦਾ ਸੀ ਸ਼ੱਕੀ ਬੰਦਾ, ਤਾਂ ਤਲਵਾਰ ਉਹਦੇ ਕੋਲੋਂ ਦੂਰ ਨਹੀਂ ਰੱਖੀ, ਜਾਂ ਇਹੋ ਜਿਹੀ ਚੀਜ਼ਾਂ ਤੁਸੀਂ ਦੂਰ ਨਹੀਂ ਰੱਖਦੇ?
ਨਹੀਂ, ਦੇਖਣ ਨੂੰ ਬਿਲਕੁਲ ਸਧਾਰਨ ਬੰਦਾ ਲੱਗਦਾ ਸੀਗਾ ਉਹ ਤਾਂ। ਜਦੋਂ ਬਾਅਦ 'ਚ ਉਹਨੇ ਹੱਲਾ ਗੁੱਲਾ ਪਾਇਆ ਅਤੇ ਉਹਨੂੰ ਕਾਬੂ ਕੀਤਾ, ਬਾਅਦ 'ਚ ਅਸੀਂ ਵੈਰੀਫਾਈ ਕੀਤਾ ਵੀ ਇਹ ਬੰਦਾ ਵਾਕਈ ਮੈਂਟਲੀ ਤੌਰ 'ਤੇ ਡਿਸਟਰਬ ਹੈ।
ਉਹਦੇ ਤੇ ਹੁਣ ਮਾਮਲਾ ਤੁਸੀਂ ਦਰਜ ਕੀਤਾ?
ਨਹੀਂ ਜੀ, ਮੈਂ ਮਾਮਲਾ ਦਰਜ ਨਹੀਂ ਕੀਤਾ, ਉਹਨੂੰ ਇਲਾਜ ਲਈ ਭੇਜਤਾ ਜੀ।
ਉਹਨੂੰ ਕੀ ਹੋਇਆ? ਜ਼ਖਮੀ ਹੋਇਆ ਉਹ?
ਨਹੀਂ, ਨਾ ਜ਼ਖਮੀ ਸੀ, ਵੈਸੇ ਸਾਨੂੰ ਡਿਸਟਰਬ ਲੱਗਦਾ ਸੀ ਮੈਂਟਲੀ ਤੌਰ 'ਤੇ, ਅਸੀਂ ਹਸਪਤਾਲ ਭੇਜਤਾ ਜੀ।
ਤੇ ਜਿਹੜੇ ਮੁਲਾਜ਼ਮ ਭੱਜ ਰਹੇ ਨੇ ਵੀਡੀਓ ਦੇ ਵਿੱਚ, ਉਹ ਮੁਲਾਜ਼ਮਾਂ ਦੇ ਉੱਤੇ ਕੋਈ ਇਸ ਤਰ੍ਹਾਂ ਦਾ ਕੋਈ ਸੱਟਾਂ ਲੱਗੀਆਂ ਨੇ ਉਹਦੇ ਵੱਲੋਂ?
ਨਹੀਂ, ਕੋਈ ਮੁਲਾਜ਼ਮ 'ਤੇ ਕੋਈ ਸੱਟ ਨਹੀਂ, ਬਚਾ ਰਿਹਾ, ਬਚਾ ਰਿਹਾ।
ਸੁਰੱਖਿਆ ਨੂੰ ਲੈ ਕੇ ਬਲਜੀਤ ਜੀ, ਇਹ ਵੀਡੀਓ ਬੜੀ ਹੋਰ ਹਿਸਾਬ ਦੀ ਹੈ। ਕਿਵੇਂ ਥਾਣੇ ਦੇ ਵਿੱਚ ਐਦਾਂ ਹੋਣਾ ਕਿ ਜੇ ਸ਼ੱਕੀ ਸੀ ਤਾਂ ਉਹਨੂੰ ਹਵਾਲਾਤ ਵਿੱਚ ਕਿਉਂ ਨਹੀਂ ਬੰਦ ਕੀਤਾ ਜਾਂ ਉਹਨੂੰ ਬਾਹਰ ਕਿਉਂ ਨਹੀਂ ਬਿਠਾਇਆ ਪੁਲਿਸ ਦੀ ਸੁਰੱਖਿਆ ਦੇ ਵਿੱਚ? ਮੁੰਸ਼ੀ ਦੇ ਕਮਰੇ ਦੇ ਅੰਦਰ ਵੜਨਾ, ਉਹ ਪੁਲਿਸ ਦੀ ਸੁਰੱਖਿਆ ਹੇਠ ਨਹੀਂ ਸੀ ਉਹ?
ਕਈ ਵਾਰ ਜਦੋਂ ਬੰਦਾ ਲਿਆਉਂਦਾ, ਪਹਿਲਾਂ ਅਸੀਂ ਪੁੱਛਗਿੱਛ ਤੋਂ ਬਾਅਦ ਹੀ ਅੰਦਰ ਹਵਾਲਾ 'ਚ ਵੜਦੇ। ਜੇ ਉਹਦਾ ਕੋਈ ਕ੍ਰਾਈਮ ਬਣਦਾ, ਪਹਿਲਾਂ ਪੁੱਛਗਿੱਛ ਕਰਨੀ ਜ਼ਰੂਰੀ ਹੁੰਦੀ ਹੈ। ਵੈਸੇ ਸਾਡਾ ਸੰਤਰੀ ਬਕਾਇਦਾ ਲੱਗਾ ਹੁੰਦਾ, ਵੈਸੇ ਉਹ ਇੱਕੋ ਦਮ ਹੀ ਭੜਕ ਗਿਆ ਬੰਦਾ।
ਮਤਲਬ ਉਹ ਕੋਈ ਉਹਦੇ ਕੋਲ ਮੁਲਾਜ਼ਮ ਕੋਈ ਆਸੇ-ਪਾਸੇ ਨਹੀਂ ਖੜਾ ਸੀ, ਇਸ ਕਰਕੇ ਉਹ ਅੰਦਰ ਆ ਕੇ ਭੜਕ ਗਿਆ। ਉਸਨੇ ਉਹ ਤਲਵਾਰ ਚੱਕੀ ਉੱਥੇ ਜਿੱਥੇ ਪਈ ਸੀ, ਤੁਸੀਂ ਕਹਿ ਰਹੇ ਹੋ ਵੀ ਉੱਥੇ ਪਿਆ ਹੁੰਦਾ ਸਾਡਾ ਸਮਾਨ, ਤੇ ਉਹਨੇ ਤਲਵਾਰ ਚੱਕ ਕੇ ਹਮਲਾ ਕਰ ਦਿੱਤਾ।
ਹਾਂ, ਕੋਈ ਇਸ ਤਰ੍ਹਾਂ ਦੀ ਗੱਲ ਸੀ ਜੀ।
ਹੁਣ ਅਗਲੀ ਕਾਰਵਾਈ ਕਿਹੋ ਜਿਹੀ ਹੈ?
ਨਹੀਂ, ਅਗਲੀ ਵਾਰ ਕੋਈ ਕਾਰਵਾਈ ਨਹੀਂ, ਉਹਨੂੰ ਇਲਾਜ ਲਈ ਭੇਜਤਾ, ਬਸ ਠੀਕ ਹੈ।
ਸੋ ਇਹ ਲੁਧਿਆਣੇ ਦੇ ਮੋਤੀ ਨਗਰ ਦੇ SHO ਨੇ ਬਲਜੀਤ ਸਿੰਘ, ਜਿਸ ਤਰ੍ਹਾਂ ਦੇ ਨਾਲ ਇਹ ਸਵਾਲਾਂ ਦੇ ਜਵਾਬ ਦੇ ਰਹੇ ਨੇ ਔਰ ਇਹ ਆਪ ਆਖ ਰਹੇ ਨੇ ਕਿ ਇਹ ਤਲਵਾਰ ਉੱਥੇ ਪਈ ਸੀ ਮੁੰਸ਼ੀ ਦੇ ਕਮਰੇ ਵਿੱਚ, ਉਹ ਸ਼ੱਕੀ ਵਿਅਕਤੀ ਅਸੀਂ ਫੜਿਆ ਸੀ ਟਰਾਂਸਪੋਰਟ ਨਗਰ ਤੋਂ, ਲੋਕਾਂ ਨੇ ਇਤਲਾਹ ਦਿੱਤੀ ਸੀ। ਪਰ ਸਵਾਲ ਇਹੀ ਹੈ ਕਿ ਅਗਰ ਉਸ ਨੂੰ ਹਿਰਾਸਤ ਵਿੱਚ ਲਿਆ ਕੇ ਥਾਣੇ ਦੇ ਅੰਦਰ ਬਿਠਾਇਆ ਸੀ, ਉਸ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਸੀ, ਤਾਂ ਉਹ ਇੱਕਦਮ ਤਲਵਾਰ ਕਿਵੇਂ ਉਸਨੇ ਚੱਕ ਲਈ? ਕਿ ਉਹ ਜਿਹੜਾ ਸਮਾਨ ਪੁਲਿਸ ਬਰਾਮਦ ਕਰਦੀ ਹੈ, ਚਾਹੇ ਉਹ ਜਦੋਂ ਲੁੱਟਾ ਖੋਹਾ ਕਰਨ ਵਾਲੇ ਉਹਨਾਂ ਲੁਟੇਰਿਆਂ ਕੋਲੋਂ, ਤੇ ਉਹ ਸਮਾਨ ਦੀ ਬਰਾਮਦਗੀ ਦੀ ਗੱਲ ਆਖ ਰਹੇ ਨੇ ਬਲਜੀਤ ਜੀ ਕਿ ਅਸੀਂ ਸਮਾਨ ਉਹ ਕਈ ਵਾਰੀ ਫੜਦੇ ਆ ਤੇ ਉਹ ਰੱਖਿਆ ਹੋਇਆ ਸੀ। ਸੋ ਸਵਾਲ ਕਈ ਤਰ੍ਹਾਂ ਦੇ ਨੇ। ਇਹ ਉਹੀ ਥਾਣਾ ਹੈ ਲੁਧਿਆਣਾ ਦਾ ਮੋਤੀ ਨਗਰ, ਇਹੀ ਗੇਟ ਹੈ ਔਰ ਇਸ ਥਾਣੇ ਦੇ ਵਿੱਚ ਹੀ ਉਸ ਦਿਮਾਗੀ ਬਿਮਾਰ ਵਿਅਕਤੀ ਨੂੰ ਪੁਲਿਸ ਵੱਲੋਂ ਹਿਰਾਸਤ ਵਿੱਚ ਲੈ ਕੇ ਅੰਦਰ ਲਿਜਾਇਆ ਗਿਆ ਔਰ ਸਾਈਡ ਦੇ ਉੱਤੇ ਇੱਕ ਮੁੰਸ਼ੀ ਦਾ ਕਮਰਾ ਹੈ, ਜਿਸ ਕਮਰੇ ਦੀਆਂ ਉਹ ਵੀਡੀਓ ਵਾਇਰਲ ਹੋ ਰਹੀ ਹੈ ਔਰ ਅੰਦਰ ਹੀ ਲੱਗੇ ਸੀਸੀਟੀਵੀ ਕੈਮਰੇ ਤੋਂ ਉਹ ਵੀਡੀਓ ਉਸ ਵਿਅਕਤੀ ਦੇ ਹਮਲਾ ਕਰਨ ਦੀ ਕੈਚ ਹੋਈ ਹੈ। ਪੁਲਿਸ ਕਈ ਤਰ੍ਹਾਂ ਦੇ ਸਵਾਲਾਂ ਦੇ ਜਵਾਬ ਦੇ ਰਹੀ ਹੈ, ਪਰ ਉਹ ਜਵਾਬ ਹਜ਼ਮ ਨਹੀਂ ਹੁੰਦੇ ਕਿਉਂਕਿ ਮਾਮਲਾ ਲੱਗਦਾ ਹੈ ਕੁਝ ਹੋਰ ਹੈ। ਪਰ ਪੁਲਿਸ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ ਸਫਾਈ ਦੇ ਰਹੀ ਹੈ ਕਿ ਅਸੀਂ ਉਸ ਵਿਅਕਤੀ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ। ਖਬਰਾਂ ਇਹ ਵੀ ਮਿਲ ਰਹੀਆਂ ਨੇ ਕਿ ਜਿਸ ਤਰ੍ਹਾਂ ਦੇ ਨਾਲ ਉਸ ਵੀਡੀਓ ਦੇ ਵਿੱਚ ਉਹ ਵਿਅਕਤੀ ਤਲਵਾਰ ਦੇ ਨਾਲ ਹਮਲਾ ਕਰ ਰਿਹਾ ਹੈ, ਜਿਹੜੇ ਮੁਲਾਜ਼ਮ ਉਸ ਵੀਡੀਓ ਦੇ ਵਿੱਚ ਇੱਧਰ ਉੱਧਰ ਭੱਜ ਰਹੇ ਨੇ, ਉਹ ਮੁਲਾਜ਼ਮ ਵੀ ਜ਼ਖਮੀ ਹੋਏ ਨੇ। ਪਰ ਪੁਲਿਸ ਦਾ ਕਹਿਣਾ ਹੈ ਕਿ ਕੋਈ ਵੀ ਮੁਲਾਜ਼ਮ ਜ਼ਖਮੀ ਨਹੀਂ ਹੋਇਆ, ਜਿਹੜਾ ਉਹ ਵਿਅਕਤੀ ਹੈ ਉਸ ਨੂੰ ਹਸਪਤਾਲ ਦੇ ਵਿੱਚ ਜ਼ਰੂਰ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.